ਪੰਜਾਬੀ ਆਪਣੇ ਸ਼ੌਂਕ ਪੂਰੇ ਕਰਨ ਲਈ ਪੂਰੀ ਦੁਨੀਆ ਵਿੱਚ ਮਸ਼ਹੂਰ ਨੇ। ਫਿਰ ਇਸ ਸ਼ੌਂਕ ਅੱਗੇ ਉਹ ਉਸ ਦੀ ਕੀਮਤ ਵੀ ਨਹੀਂ ਦੇਖਦੇ। ਜੇਕਰ ਮਨ ਵਿੱਚ ਠਾਣ ਲਿਆ ਤਾਂ ਬਸ ਉਸ ਨੂੰ ਸਿਰੇ ਲਾਉਣਾ ਹੀ ਇੱਕ ਮੁੱਖ ਮਕਸਦ ਰਹਿ ਜਾਂਦਾ ਹੈ। ਦੁਆਬਾ ਇਲਾਕੇ ਵਿੱਚ ਕਈ ਘਰਾਂ ਦੀਆਂ ਛੱਤਾਂ ਉੱਤੇ ਤੁਸੀਂ ਫੁੱਟਬਾਲ, ਹੈਲੀਕਾਪਟਰ ਜਾਂ ਕਾਰ ਆਦਿ ਦੇ ਢਾਂਚੇ ਬਣੇ ਤਾਂ ਆਮ ਹੀ ਵੇਖੇ ਹੋਣਗੇ, ਪਰ ਘਰ ਦੇ ਟੌਪ ਉੱਤੇ ਪੀਆਰਟੀਸੀ ਦੀ ਬੱਸ ਯਾਨੀ Punjab Roadways ਦੀ ਬੱਸ ਖੜੀ ਨਹੀਂ ਵੇਖੀ ਹੋਵੇਗੀ, ਜੋ ਤੁਸੀਂ ਅੱਜ ਇਸ ਵੀਡੀਓ ਵਿੱਚ ਦੇਖੋਗੇ। ਜੀ ਹਾਂ, ਪੀਆਰਟੀਸੀ ਤੋਂ ਸੇਵਾ ਮੁਕਤ ਹੋਏ ਰੇਸ਼ਮ ਸਿੰਘ ਨੇ ਆਪਣੇ ਘਰ ਦੀ ਛੱਤ ਤੇ ਪੀਆਰਟੀਸੀ ਦੀ ਬੱਸ ਹੀ ਖੜੀ ਕਰ ਦਿੱਤੀ ਹੈ, ਜਿਸ ਨੂੰ ਜੋ ਕੋਈ ਵੀ ਵੇਖਦਾ ਹੈ ਤਾਂ ਉਹ ਵਾਹ ਤਾਂ ਕਹਿ ਉੱਠਦਾ ਹੀ ਹੈ, ਇਸ ਦੇ ਨਾਲ ਹੀ ਉਹ ਇਸ ਬੱਸ ਨੂੰ ਵੇਖਣ ਜ਼ਰੂਰ ਆਉਂਦਾ ਹੈ। ਆਖਿਰ ਕਿਵੇਂ ਇਹ ਕੁਝ ਵੱਖਰਾ ਕਰਨ ਦਾ ਵਿਚਾਰ ਜ਼ਿਹਨ ਵਿੱਚ ਆਇਆ, ਜਾਣਦੇ ਹਾਂ ਰੇਸ਼ਮ ਸਿੰਘ ਕੋਲੋਂ।
ਮੈਂ ਪੀ ਆਰ ਟੀ ਸੀ ਨੌਕਰੀ ਕੀਤੀ, ਸਰਵਿਸ ਕੀਤੀ, ਟੈਕਨੀਕਲ ਜੋਬ 'ਚ ਰਿਹਾ ਮੈਂ ਔਰ ਔਰ ਹੈੱਡ ਮਕੈਨਿਕ ਤੋਂ ਰਿਟਾਇਰ ਹੋਇਆ ਮੈਂ ਜਾ ਕੇ, ਅਤੇ ਕਾਫੀ ਲੰਬਾ ਸਮਾਂ ਪੰਤਾਲੀ ਚਾਲੀ ਸਾਲ ਮੈਂ ਨੌਕਰੀ ਕੀਤੀ ਉੱਥੇ। ਅਤੇ ਰਿਟਾਇਰ ਹੋਣ ਤੋਂ ਬਾਅਦ ਮੈਂ ਆਣ ਕੇ ਪਿੰਡ ਦੇ ਵਿੱਚ ਬੱਸ ਬਣਾਈ, ਪਿੰਡ ਆਣ ਕੇ ਪਿੰਡ ਦਾ ਸਰਪੰਚ ਬਣਿਆ। ਰਿਟਾਇਰ ਹੋਣ ਤੋਂ ਬਾਅਦ ਸਰਪੰਚ ਦੇ ਨਾਲ ਹੀ ਮੈਂ ਉਸ ਤੋਂ ਬਾਅਦ ਫਿਰ ਰਿਟਾਇਰ ਹੋਣ ਤੋਂ ਸਰਪੰਚੀ ਤੋਂ ਬਾਅਦ ਮੈਂ ਬੱਸ ਬਣਾਉਣੀ ਸ਼ੁਰੂ ਕੀਤੀ। ਫਿਰ
ਇਹ ਬੱਸ ਦਾ ਸੁਪਨਾ ਕਿੱਦਾਂ ਮਨ ਚ ਆਇਆ?
ਇਹ ਪਹਿਲਾਂ ਹੀ ਮੇਰੇ ਮਨ 'ਚ ਸੀ। ਲੋਕ ਆਮ ਆਮ ਬੰਦੇ ਦਾ ਖਵਾਹਿਸ਼ਾਂ ਹੁੰਦੀਆਂ ਕਿ ਮੈਂ ਜ਼ਿੰਦਗੀ ਵਿੱਚ ਕੋਈ ਕੰਮ ਕਰਾਂ, ਚੰਗੀ ਚੀਜ਼ ਬਣਾਵਾਂ, ਚੰਗੀ ਕੋਈ ਜਾਇਦਾਦ ਬਣਾਵਾਂ, ਪਰ ਮੇਰੀ ਇਹ ਜਾਇਦਾਦ ਸੀ, ਇਹ ਮੇਰੀ ਰੋਟੀ ਰੋਜੀ ਸੀ। ਮੈਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹ ਬਣਾਊਂਗਾ।
ਅ, ਕਦੋਂ ਤੁਸੀਂ ਰਿਟਾਇਰ ਹੋਏ ਤੇ ਕਦੋਂ ਬੱਸ ਬਣਾਈ?
ਮੈਂ ਦੋ ਹਜ਼ਾਰ ਤੇ ਤੇਰ੍ਹਾਂ 'ਚ ਰਿਟਾਇਰ ਹੋਇਆ ਜੀ, ਅਠਾਰਾਂ 'ਚ ਮੈਂ ਸ਼ੁਰੂ, ਉੱਨੀ 'ਚ ਕੀਤੀ ਇਹ।
ਜੀ, ਕਿੰਨੇ ਸਾਲ ਲੱਗ ਗਏ ਬਣਨ?
ਇਹਨੂੰ ਦੋ ਸਾਲ ਲੱਗ ਗਏ। ਕਰੋਨਾ ਆ ਗਈ ਵਿੱਚ, ਕਰੋਨਾ ਸਾਲ ਡੇਢ ਸਾਲ ਬੰਦ ਰਹੀ, ਕੰਮ ਬੰਦ ਰਿਹਾ। ਕਰੋਨਾ ਤੋਂ ਬਾਅਦ ਫਿਰ ਮੈਂ ਬਿਮਾਰ ਹੋ ਗਿਆ। ਮੇਰੇ ਬਿਮਾਰ ਹੋਣ ਤੋਂ ਬਾਅਦ ਫਿਰ ਮੈਂ ਠੀਕ ਹੋਇਆ। ਪਰਮਾਤਮਾ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿ ਮੇਰੀ ਠੀਕ ਕਰੋ ਮੈਨੂੰ, ਮੇਰੀ ਬੱਸ ਅਧੂਰੀ ਪਈ ਆ, ਮੈਂ ਬੱਸ ਆਪਣੀ ਤਿਆਰ ਕਰਨੀ ਆ। ਅਤੇ ਪਰਮਾਤਮਾ ਮੈਨੂੰ ਸਮਾਂ ਦੇ ਦਿੱਤਾ, ਮੈਂ ਠੀਕ ਕਰਤਾ। ਮੈਂ ਆਪਣੀ ਫਿਰ ਬੱਸ ਤਿਆਰ ਕਰਨ ਲੱਗ ਪਿਆ ਆਣ ਕੇ।
ਅ, ਕੀ ਕੁਝ ਬਣਾਇਆ ਵਿੱਚ ਤੁਸੀਂ?
ਜੋ ਬੱਸ ਦੇ ਵਿੱਚ ਬਣਿਆ ਹੁੰਦਾ ਜੀ, ਸਭ ਇਹਦੇ ਵਿੱਚ ਪੂਰਾ ਕਰੂੰਗਾ। ਜੇ ਕੋਈ ਅਧੂਰਾ ਵੀ ਹੋਇਆ ਹਾਲੇ ਰਹਿੰਦਾ ਹੋਇਆ, ਉਹ ਵੀ ਪੂਰਾ ਕਰੂੰਗਾ।
ਕਿੰਨਾ ਕੁ ਖਰਚਾ ਆ ਗਿਆ ਇਹਦੇ?
ਇਹ 'ਤੇ ਲਗਭਗ ਢਾਈ ਤਿੰਨ ਲੱਖ ਰੁਪਈਆ ਮੇਰੇ ਚੱਲ ਰਿਹਾ ਹਾਲੇ ਜੀ। ਇਹਦਾ ਇਹਦੇ ਵਿੱਚ ਮੀਨਾਕਾਰੀ ਰਹਿ ਗਈ ਕਰਨ ਵਾਲੀ ਬਸ ਹੁਣ, ਬਾਕੀ ਚੀਜ਼ਾਂ ਸਭ ਬਣ ਗਈਆਂ।
ਕੀ ਕੀ ਰਹਿ ਗਿਆ ਜੀ ਹਾਲੇ?
ਐਲ ਸੀ ਡੀ ਵਗੈਰਾ ਲੱਗ ਗਈ ਆ, ਹੋਰ ਚੀਜ਼ਾਂ ਲੱਗੀਆਂ, ਥੋੜ੍ਹੀ ਜਿਹੀ ਮੀਨਾਕਾਰੀ ਲਿਖਾਈ ਐਰਾ ਵਗੈਰਾ ਵਿੱਚ ਕਰਨ ਵਾਲੀ ਸੀ ਹਾਲੇ।
ਆਸ-ਪਾਸ ਦੇ ਲੋਕ ਦੇਖਣ ਆਉਂਦੇ?
ਬਹੁਤ ਆਉਂਦੇ ਆ ਆਸ ਪਾਸ ਦੇ। ਤੁਸੀਂ ਦੇਖੋਗੇ ਪਿੰਡ ਦੇ ਵਿੱਚ ਆਮ ਐਨ ਆਰ ਆਈ ਬੰਦੇ, ਆਮ ਪਿੰਡ ਦੀ ਫੈਮਲੀਆਂ ਜਿਹੜੀਆਂ ਆਉਂਦੀਆਂ, ਉਹ ਆਮ ਦੇਖਣ ਆਉਂਦੀਆਂ। ਆਹ ਹਾਈਵੇ 'ਚ ਲਾਗੇ ਚੱਲ ਰਿਹਾ ਸਾਡੇ, ਹਾਈਵੇ ਤੋਂ ਬੱਸ ਦਿਖਦੀ ਹੈ ਤਾਂ ਉੱਥੋਂ ਵੀ ਬੰਦੇ ਆ ਜਾਂਦੇ ਦੇਖਣ ਵਾਸਤੇ। ਆਹ ਸਾਡੀ ਹੋਰ ਪਿੰਡ ਦੀਆਂ ਫੈਮਲੀਆਂ ਸਾਰੀਆਂ ਆਉਂਦੀਆਂ।
ਅੱਛਾ, ਤੁਸੀਂ ਇਹ ਕੁਛ ਤੁਹਾਡਾ ਸੁਪਨਾ ਹੈ ਬੱਚਿਆਂ ਨੂੰ ਆਪਣੇ ਦੱਸ ਕੇ ਜਾ ਰਹੇ ਹੋ ਇਸ ਬਾਰੇ?
ਹਾਂ, ਬੱਚਿਆਂ ਨੂੰ ਮੈਂ ਸਮਝਾਉਣਾ, ਬੱਚਿਆਂ ਨੂੰ ਮੈਂ ਆਪਣੇ ਦੋਹਤਿਆਂ ਨੂੰ, ਆਪਣੀ ਪੋਤੀ ਨੂੰ, ਪੋਤਿਆਂ ਨੂੰ, ਸਾਰਿਆਂ ਨੂੰ ਸਮਝਾਊਂਗਾ। ਗੱਲ ਇਹ ਵੀ ਬਈ ਇਹਦਾ ਇਹਦਾ ਖਿਆਲ ਕਿੱਦਾਂ ਰੱਖਣਾ, ਇਹਨੂੰ ਸੰਭਾਲ ਕਿੱਦਾਂ ਕਰਨੀ ਇਹਦੀ। ਜੇ ਮੈਂ ਬਣਾਈ ਹੈ ਤਾਂ ਇਹਦੀ ਸੰਭਾਲ ਵੀ ਇਹਨਾਂ ਬੱਚਿਆਂ ਨੇ ਕਰਨੀ ਹੈ। ਇਹਨੂੰ ਜਿੱਦਾਂ ਆਪਾਂ ਆਪਣੀ ਗੱਡੀ ਸੰਭਾਲਦੇ ਹਾਂ ਜਾਂ ਆਪਣਾ ਮੋਟਰਸਾਈਕਲ ਸਾਫ਼ ਰੱਖਦੇ ਹਾਂ, ਆਪਣੇ ਕੱਪੜੇ ਸਾਫ਼ ਰੱਖਦੇ ਹਾਂ, ਆਪਣਾ ਆਪ ਸਾਫ਼ ਰੱਖਦੇ ਹਾਂ, ਇਸੇ ਤਰ੍ਹਾਂ ਬੱਸ ਨੂੰ ਵੀ ਸਾਫ਼ ਰੱਖਣਾ ਤੁਸੀਂ, ਬੱਸ ਦੀ ਵੀ ਸੰਭਾਲ ਤੁਸੀਂ ਕਰਨੀ ਹੈ।
ਸੋ ਰੇਸ਼ਮ ਸਿੰਘ ਨੇ ਤਾਂ ਆਪਣਾ ਸ਼ੌਕ ਲਗਭਗ ਪੂਰਾ ਕਰ ਹੀ ਲਿਆ ਹੈ, ਜੋ ਕਮੀ ਪੇਸ਼ੀ ਹੈ ਉਹ ਵੀ ਜਲਦ ਹੀ ਪੂਰੀ ਕਰ ਲਈ ਜਾਵੇਗੀ। ਨਾਲ ਹੀ ਉਹਨਾਂ ਨੂੰ ਇਹ ਆਸ ਵੀ ਹੈ ਕਿ ਉਹਨਾਂ ਦੇ ਪੋਤੇ-ਪੋਤੀਆਂ ਅੱਗੇ ਜਾ ਕੇ ਇਸ ਪੀਆਰਟੀਸੀ ਦੀ ਬੱਸ ਦਾ ਪੂਰਾ ਧਿਆਨ ਰੱਖਣਗੇ। ਪਰ ਜੋ ਵੀ ਹੈ, ਇਸ ਬੱਸ ਨੇ ਰੇਸ਼ਮ ਸਿੰਘ ਦੇ ਘਰ ਨੂੰ ਵੱਖਰੀ ਹੀ ਪਛਾਣ ਦੇ ਦਿੱਤੀ ਹੈ, ਜਿਸ ਨੂੰ ਹਰ ਕੋਈ ਦੇਖ ਕੇ ਕਹਿ ਉੱਠਦਾ ਹੈ, ਵਾਹ ਕਿਆ ਬਾਤ ਹੈ। ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, ETV Bharat.